ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੇ ਨਾਲ ਅਣਖ ਦੀ, ਵੀ ਅਣਖ ਕੀ ਹੁੰਦੀ ਹੈ ਤੇ ਜ਼ਿੰਮੇਵਾਰੀਆਂ ਕੀ ਹੁੰਦੀਆਂ। ਇੱਕ ਆੜ੍ਹਤੀਆ ਸੀ, ਇੱਕ ਸੇਠ ਸੀ, ਉਹਦੀ ਦੁਕਾਨ ਤੇ ਇੱਕ ਮੋਨਾ ਬੰਦਾ ਆਉਂਦਾ ਹੈਗਾ ਤੇ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੰਦਾ ਆਉਂਦਾ। ਇਹ ਅੱਜ ਤੋਂ 50-60 ਸਾਲ ਪਹਿਲਾਂ ਦੀ ਮੈਂ ਗੱਲ ਕਰ ਰਿਹਾ ਤੁਹਾਡੇ ਨਾਲ। ਤੇ ਉਹ ਦੋਨੇ ਆੜ੍ਹਤੀਏ ਦੇ ਕੋਲੇ ਬਹਿ ਜਾਂਦੇ ਆ। ਤੇ ਉਹ ਜਿਹੜਾ ਮੋਨਾ ਬੰਦਾ ਆਉਂਦਾ, ਉਹ ਆੜ੍ਹਤੀਏ, ਉਹਦੇ ਕੋਲ 20 ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਉਹ ਆੜ੍ਹਤੀਏ ਨੂੰ ਕਹਿੰਦਾ ਵੀ ਮੈਨੂੰ ਯਾਰ 2 ਲੱਖ ਰੁਪਈਆ ਚਾਹੀਦਾ ਹੈਗਾ। ਤੇ ਆੜ੍ਹਤੀਆ ਕਹਿੰਦਾ, ਯਾਰ ਹੱਥ ਜਿਹਾ ਥੋੜ੍ਹਾ ਜਿਹਾ ਟਾਈਟ ਹੈ ਤੇ 2 ਲੱਖ ਰੁਪਈਆ ਤਾਂ ਮਿਲਣਾ ਨਹੀਂ, ਹੁਣ ਤੂੰ ਠਹਿਰ ਕੇ ਆਈਂ 2-4 ਦਿਨ। ਉਹਦੇ ਨਾਲ ਹੀ ਜਿਹੜਾ ਗੁਰਸਿੱਖ ਬੰਦਾ ਬੈਠਾ ਹੁੰਦਾ ਹੈ, ਉਹ ਕਹਿੰਦਾ, ਯਾਰ ਦੇਖ, ਕਿੱਲਾ ਤਾਂ ਮੇਰੇ ਕੋਲੇ ਡੇਢ ਹੀ ਹੈ, ਪਰ ਤੈਨੂੰ ਵੀ ਪਤਾ ਮੈਂ ਜ਼ਿੰਮੇਵਾਰ ਬੰਦਾ ਹਾਂ ਤੇ ਮੈਨੂੰ 2 ਲੱਖ ਰੁਪਈਆ ਚਾਹੀਦਾ। ਤੇ ਉਹ ਕਹਿੰਦਾ ਵੀ ਯਾਰ ਤੂੰ ਜ਼ਿੰਮੇਵਾਰੀ ਕਿਹਦੀ ਦੇਂਗਾ? ਤੇ ਉਹ ਜਿਹੜਾ ਸਰਦਾਰ ਬੰਦਾ ਹੁੰਦਾ, ਉਹ ਕਹਿੰਦਾ ਵੀ ਯਾਰ ਤੂੰ ਐਂ ਕਰੀਂ, ਮੇਰੀ ਇੱਕ ਮੁੱਛ ਦਾ ਵਾਲ ਮੈਂ ਤੇਰੇ ਕੋਲੇ ਰੱਖ ਜਾਂਦਾ ਹੈਗਾ ਗਿਰਵੀ, ਤੇ ਜਦੋਂ ਮੈਂ ਤੇਰੇ ਪੈਸੇ ਦਿੱਤੇ ਤੇ ਉਦੋਂ ਮੈਂ ਆਪਦੀ ਮੁੱਛ ਦਾ ਵਾਲ ਲੈ ਜਾਊਂ। ਉਹ ਸੇਠ ਨੇ ਉਹਨੂੰ ਜੀ 2 ਲੱਖ ਰੁਪਈਆ ਤੁਰਤ ਹੀ ਉਹਦੇ ਦੂਜੇ ਜ਼ਿਮੀਂਦਾਰ ਦੇ ਸਾਹਮਣੇ ਕੱਢ ਕੇ ਰੱਖਤਾ। ਉਹ ਕਹਿੰਦਾ ਵੀ ਲੈ ਜਾ ਯਾਰ, ਮੁੱਛ ਦਾ ਵਾਲ ਵੀ ਰਹਿਣ ਦੇ। ਉਹ ਚਲਾ ਜਾਂਦਾ ਜੀ ਪੈਸੇ ਲੈ ਕੇ। ਤੇ ਉਹ ਜਿਹੜਾ ਦੂਸਰਾ ਬੰਦਾ ਹੁੰਦਾ, ਮੋਨਾ ਬੰਦਾ ਹੁੰਦਾ ਜੀ, ਆੜ੍ਹਤੀਆ ਕਹਿੰਦਾ, ਯਾਰ ਹੱਥ ਜਿਹਾ ਥੋੜ੍ਹਾ ਜਿਹਾ ਟਾਈਟ ਹੈ ਤੇ 2 ਲੱਖ ਰੁਪਈਆ ਤਾਂ ਮਿਲਣਾ ਨਹੀਂ, ਹੁਣ ਤੂੰ ਠਹਿਰ ਕੇ ਆਈਂ 2-4 ਦਿਨ। ਉਹਦੇ ਨਾਲ ਹੀ ਜਿਹੜਾ ਗੁਰਸਿੱਖ ਬੰਦਾ ਬੈਠਾ ਹੁੰਦਾ ਹੈ, ਉਹ ਕਹਿੰਦਾ, ਯਾਰ ਦੇਖ, ਕਿੱਲਾ ਤਾਂ ਮੇਰੇ ਕੋਲੇ ਡੇਢ ਹੀ ਹੈ, ਪਰ ਤੈਨੂੰ ਵੀ ਪਤਾ ਮੈਂ ਜ਼ਿੰਮੇਵਾਰ ਬੰਦਾ ਹਾਂ ਤੇ ਮੈਨੂੰ 2 ਲੱਖ ਰੁਪਈਆ ਚਾਹੀਦਾ। ਤੇ ਉਹ ਕਹਿੰਦਾ ਵੀ ਯਾਰ ਤੂੰ ਜ਼ਿੰਮੇਵਾਰੀ ਕਿਹਦੀ ਦੇਂਗਾ? ਤੇ ਉਹ ਜਿਹੜਾ ਸਰਦਾਰ ਬੰਦਾ ਹੁੰਦਾ, ਉਹ ਕਹਿੰਦਾ ਵੀ ਯਾਰ ਤੂੰ ਐਂ ਕਰੀਂ, ਮੇਰੀ ਇੱਕ ਮੁੱਛ ਦਾ ਵਾਲ ਮੈਂ ਤੇਰੇ ਕੋਲੇ ਰੱਖ ਜਾਂਦਾ ਹੈਗਾ ਗਿਰਵੀ, ਤੇ ਜਦੋਂ ਮੈਂ ਤੇਰੇ ਪੈਸੇ ਦਿੱਤੇ ਤੇ ਉਦੋਂ ਮੈਂ ਆਪਦੀ ਮੁੱਛ ਦਾ ਵਾਲ ਲੈ ਜਾਊਂ। ਉਹ ਸੇਠ ਨੇ ਉਹਨੂੰ ਜੀ 2 ਲੱਖ ਰੁਪਈਆ ਤੁਰਤ ਹੀ ਉਹਦੇ ਦੂਜੇ ਜ਼ਿਮੀਂਦਾਰ ਦੇ ਸਾਹਮਣੇ ਕੱਢ ਕੇ ਰੱਖਤਾ। ਉਹ ਕਹਿੰਦਾ ਵੀ ਲੈ ਜਾ ਯਾਰ, ਮੁੱਛ ਦਾ ਵਾਲ ਵੀ ਰਹਿਣ ਦੇ। ਉਹ ਚਲਾ ਜਾਂਦਾ ਜੀ ਪੈਸੇ ਲੈ ਕੇ। ਤੇ ਉਹ ਜਿਹੜਾ ਦੂਸਰਾ ਬੰਦਾ ਹੁੰਦਾ, ਮੋਨਾ ਬੰਦਾ ਹੁੰਦਾ, ਜ਼ਿਮੀਂਦਾਰ ਹੁੰਦਾ, ਉਹ ਕਹਿੰਦਾ, ਯਾਰ ਮੁੱਛ ਦੇ ਵਾਲ ਭਾਵੇਂ ਤੂੰ ਮੇਰੇ ਚਾਰ ਲੈ ਲੈਂਦਾ, ਪਰ ਮੈਨੂੰ 2 ਲੱਖ ਰੁਪਈਆ ਦੇ ਦਿੰਦਾ, ਗੱਲ ਕੀ? ਤੂੰ ਉਹਦਾ ਮੁੱਛ ਦਾ ਵਾਲ ਵੀ ਨਹੀਂ ਲਿਆ। ਉਹ ਕਹਿੰਦਾ ਵੀ ਮੈਨੂੰ ਪਤਾ ਹੈ ਇਹ ਬੰਦਾ ਅਣਖੀ ਆ, ਜ਼ਿੰਮੇਵਾਰ ਬੰਦਾ ਹੈਗਾ ਤੇ ਸਰਦਾਰ ਬੰਦਾ ਜਿਹੜਾ ਪਗੜੀ ਧਾਰੀ ਆ, ਉਹਦੀ ਐਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹ ਕਹਿੰਦਾ ਮੈਨੂੰ ਇਹਦੀ ਅਣਖ ਦਾ ਪਤਾ ਹੈ ਤੇ ਟਾਈਮ ਤੋਂ ਵੀ 5 ਦਿਨ ਪਹਿਲਾਂ ਪੈਸੇ ਮੋੜ ਜੂਗਾ, ਕਿਉਂਕਿ ਉਹਨੇ ਮੁੱਛ ਦਾ ਵਾਲ ਕਿਹਾ ਹੀ ਇਸੇ ਲਈ, ਤਾਂ ਵੀ ਮੈਂ ਲਿਆ ਨਹੀਂਗਾ। ਪਰ ਤੂੰ ਚਾਰ ਚਾਰ ਵਾਲ ਮੁੱਛਾਂ ਦੇ ਦੇਈ ਜਾਂਦਾ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿੰਨਾ ਕੁ ਜ਼ਿੰਮੇਵਾਰ ਹੈ ਤੇ ਕਿੰਨਾ ਕੁ ਆਪਦੀ ਅਣਖ ਨੂੰ ਬਰਕਰਾਰ ਰੱਖੂਗਾ। ਸੋ ਆਪਦੀਆਂ ਜ਼ਿੰਮੇਵਾਰੀਆਂ ਨੂੰ ਜੇ ਆਪਾਂ ਸਮਝਦੇ ਹਾਂ ਤਾਂ ਉੱਥੇ ਆਪਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ ਤੇ ਕੋਈ ਵੀ ਆਪਾਂ ਨੂੰ ਕਿਸੇ ਗੱਲ ਤੋਂ ਜਵਾਬ ਨਹੀਂ ਦਿੰਦਾ। ਸੋ ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਣਾ ਕੇ ਰੱਖਿਆ ਕਰੋ ਤਾਂ ਕਿ ਤੁਹਾਡਾ ਜਿਹੜਾ ਸਮਾਜ ਦੇ ਵਿੱਚ ਰੁਤਬਾ ਹੈਗਾ ਉਹ ਬਣਿਆ ਰਹੇ ਤੇ ਜਦੋਂ ਵੀ ਤੁਹਾਨੂੰ ਲੋੜ ਪੈਂਦੀ ਹੈ ਤੇ ਤੁਹਾਨੂੰ ਕਿਸੇ ਪੈਸੇ ਦੀ ਲੋੜ ਹੈ, ਕਿਸੇ ਹੋਰ ਕੰਮਕਾਰ ਦੇ ਵਿੱਚ ਕਿਸੇ ਦੀ ਲੋੜ ਹੈ, ਤੇ ਤੁਹਾਨੂੰ ਉਹ ਮਦਦ ਹੈ ਜਿਹੜੀ ਸੋ ਮਿਲ ਸਕੇ। ਸੋ ਵੀਡੀਓ ਲੱਗੀ ਦੋਸਤੋ ਵਧੀਆ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਤੇ।